ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੇ ਇੱਕ ਪੁੱਤ ਤੇ ਤਿੰਨ ਧੀਆਂ ਸੀ। ਭਾਵੇਂ ਕਿ ਉਹਨਾਂ ਦਾ ਪੁੱਤ ਵੱਡਾ ਸੀ, ਪਰ ਫਿਰ ਵੀ ਔਰਤਾਂ ਨੂੰ ਨਾ ਕਈ ਵਾਰ ਇਹ ਹੁੰਦਾ ਕਿ ਸਾਡੇ ਦੋ ਮੁੰਡੇ ਹੋਣ। ਤੇ ਉਸ ਤੋਂ ਬਾਅਦ ਉਹਨਾਂ ਦੇ ਤਿੰਨ ਬੇਟੀਆਂ ਹੋਈਆਂ। ਬੇਟਾ ਵੱਡਾ ਸੀ, ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਸੀ ਤੇ ਕੁੜੀਆਂ ਸੀ ਜਿਹੜੀਆਂ ਉਹ ਵੀ ਪੜ੍ਹਾਈ 'ਚ ਵਧੀਆ ਸੀ। ਇਸੇ ਕਰਕੇ ਬਲਵੰਤ ਸਿੰਘ ਨੇ ਆਪਣੇ ਚਾਰੋਂ ਬੱਚੇ ਵਧੀਆ ਸਕੂਲ ਦੇ ਵਿੱਚ ਲਾਏ ਹੋਏ ਸੀ। ਬਲਵੰਤ ਸਿੰਘ ਆਪ ਸਰਕਾਰੀ ਨੌਕਰੀ ਕਰਦਾ ਸੀ ਤੇ ਉਹਦੇ ਘਰ ਵਾਲੀ ਸੀ ਉਹ ਅਨਪੜ੍ਹ ਸੀ। ਜਦੋਂ ਬਲਵੰਤ ਸਿੰਘ ਦੇ ਬੱਚੇ ਥੋੜ੍ਹੇ ਵੱਡੇ ਹੋਏ ਤਾਂ ਅਚਾਨਕ ਬਲਵੰਤ ਸਿੰਘ ਦੀ ਮੌਤ ਹੋ ਜਾਂਦੀ ਆ ਤੇ ਉਹਦੇ ਘਰ ਵਾਲੀ ਅਨਪੜ੍ਹ ਸੀ, ਇਸ ਕਰਕੇ ਉਹਨੂੰ ਨੌਕਰੀ ਨਹੀਂ ਮਿਲਦੀ ਤੇ ਬਲਵੰਤ ਸਿੰਘ ਦੀ ਜਿਹੜੀ ਨੌਕਰੀ ਆ ਉਹ ਘੱਟ ਹੋਈ ਹੁੰਦੀ ਆ, ਜਿਸ ਕਰਕੇ ਉਹਦੇ ਘਰ ਵਾਲੀ ਦੀ ਪੈਨਸ਼ਨ ਵੀ ਨਹੀਂ ਲੱਗਦੀ, ਕਿਉਂਕਿ ਸਾਡਾ ਜਿਹੋ ਜਿਹਾ ਸਿਸਟਮ ਆ ਇੰਡੀਆ ਦਾ, ਪੰਜਾਬ ਦਾ, ਜਿਹਦਾ ਕੰਮ ਰਹਿ ਗਿਆ ਉਹ ਵਿੱਚ ਰਹਿ ਵੀ ਜਾਂਦਾ ਕਈ ਵਾਰੀ। ਇਸੇ ਕਰਕੇ ਹੁਣ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੁਰਿੰਦਰ ਕੌਰ ਦੇ ਸਿਰ ਤੇ ਆ ਗਈ ਸੀ। ਸੁਰਿੰਦਰ ਕੌਰ ਨੇ ਇਹ ਸੋਚਿਆ ਕਿ ਵੀ ਜੇ ਮੈਂ ਆਪਣੇ ਬੱਚਿਆਂ ਨੂੰ ਨਾ ਪੜ੍ਹਾ ਸਕੀ ਤਾਂ ਇਹਨਾਂ ਦੇ ਦਿਲ ਵਿੱਚ ਇਹ ਮਲਾਲ ਰਹਿਣਾ ਵੀ ਜੇ ਸਾਡੇ ਪਾਪਾ ਹੁੰਦੇ ਤਾਂ ਅਸੀਂ ਪੜ੍ਹ ਲਿਖ ਜਾਂਦੇ। ਤੇ ਉਹ ਆਪਣੇ ਬੱਚਿਆਂ ਨੂੰ ਇਹੀ ਕਹਿੰਦੀ ਆ ਕਿ ਪੁੱਤ, ਤੁਸੀਂ ਪੜ੍ਹਾਈ ਜਾਰੀ ਰੱਖਣੀ ਆ, ਪੜ੍ਹਨਾ ਤੁਸੀਂ, ਮਿਹਨਤ ਕਰਨੀ ਆ, ਮੈਂ ਜਿਵੇਂ ਮਰਜ਼ੀ ਤੁਹਾਡੀਆਂ ਫੀਸਾਂ ਭਰਾਂ। ਜਿਹੜੀਆਂ ਸੁਰਿੰਦਰ ਕੌਰ ਦੀਆਂ ਬੇਟੀਆਂ ਹੁੰਦੀਆਂ ਉਹ ਆਪਣੀ ਮਾਂ ਨੂੰ ਕਹਿੰਦੀਆਂ ਵੀ ਮਾਂ, ਸਾਨੂੰ ਪਤਾ ਹਨਾ ਵੀ ਆਪਣੀ ਕਮਾਈ ਇੰਨੀ ਨਹੀਂ ਹੈਗੀ, ਆਪਾਂ ਐਂ ਕਰਦੇ ਹਾਂ ਵੀਰੇ ਨੂੰ ਤੁਸੀਂ ਪ੍ਰਾਈਵੇਟ ਸਕੂਲ 'ਚ ਹੀ ਲਾਈ ਰੱਖੋ ਤੇ ਅਸੀਂ ਤਾਂ ਤਿੰਨੇ ਭੈਣਾਂ ਸਰਕਾਰੀ 'ਚ ਹੀ ਪੜ੍ਹ ਲਾਂਗੇ। ਚਲੋ ਸੁਰਿੰਦਰ ਕੌਰ ਨੂੰ ਉਹਨਾਂ ਦੀ ਗੱਲ ਜਚੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀਆਂ ਕੁੜੀਆਂ ਮਿਹਨਤੀ ਆ, ਤੇ ਉਹਨੇ ਆਪਣੀਆਂ ਤਿੰਨੋਂ ਕੁੜੀਆਂ ਨੂੰ ਪ੍ਰਾਈਵੇਟ ਸਕੂਲ 'ਚੋਂ ਹਟਾ ਕੇ ਸਰਕਾਰੀ ਚ ਲਾਤਾ। ਸਰਕਾਰੀ ਸਕੂਲ ਦੇ ਵਿੱਚ ਉਹਦੀਆਂ ਧੀਆਂ ਵਧੀਆ ਪੜ੍ਹਦੀਆਂ ਸੀ ਤੇ ਬੇਟਾ ਸੀ ਜਿਹੜਾ ਉਹ ਪ੍ਰਾਈਵੇਟ ਦੇ ਵਿੱਚ ਪੜ੍ਹਦਾ ਸੀ ਤੇ ਉਹਦਾ ਬੇਟਾ ਬਹੁਤ ਮਿਹਨਤੀ ਸੀ। ਜਦੋਂ ਉਹਦਾ ਬੇਟਾ ਪਲੱਸ ਟੂ ਕਰਨ ਤੋਂ ਬਾਅਦ ਕਾਲਜ ਦੇ ਵਿੱਚ ਜਾਂਦਾ, ਕਾਲਜ ਦੇ ਵਿੱਚ ਉਹ ਬੀ ਐਸ ਸੀ ਕਰਦਾ। ਬੀ ਐਸ ਸੀ ਕਰਦਾ ਜਦੋਂ ਤਾਂ ਉੱਥੇ ਉਹਨੂੰ ਇੱਕ ਕੁੜੀ ਪਸੰਦ ਆਉਂਦੀ ਆ। ਉਹ ਕੁੜੀ ਆ ਜਿਹੜੀ ਉਹ ਅਮੀਰ ਘਰਾਣੇ ਦੀ ਹੁੰਦੀ ਆ ਤੇ ਉਹ ਕੁੜੀ ਦਾ ਨਾਮ ਪ੍ਰੀਤ ਹੁੰਦਾ। ਪ੍ਰੀਤ ਇਹਦੇ ਸੁਰਿੰਦਰ ਕੌਰ ਦਾ ਬੇਟਾ ਜਿਹਦਾ ਨਾਮ ਰਵੀ ਹੁੰਦਾ, ਰਵੀ ਨੂੰ ਮਿਲਦੀ ਆ। ਹੌਲੀ ਹੌਲੀ ਦੋਨਾਂ ਦੀ ਦੋਸਤੀ ਹੁੰਦੀ ਆ ਤੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਰਵੀ ਥੋੜ੍ਹਾ ਲਾਲਚੀ ਟਾਈਪ ਦਾ ਬੰਦਾ ਸੀ। ਜਦੋਂ ਰਵੀ ਨੂੰ ਇਹ ਪਤਾ ਲੱਗਦਾ ਵੀ ਪ੍ਰੀਤ ਦੇ ਪਾਪਾ ਵਧੀਆ ਬਿਜ਼ਨਸਮੈਨ ਨੇ ਤੇ ਪ੍ਰੀਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ, ਤਾਂ ਉਹਨੂੰ ਇਹ ਲਾਲਚ ਹੁੰਦਾ ਵੀ ਨੌਕਰੀ ਤਾਂ ਪਤਾ ਨਹੀਂ ਮਿਲੂ ਕਿ ਨਾ, ਵੀ ਇਹਦੇ ਪਾਪਾ ਦਾ ਬਿਜ਼ਨਸ ਆ ਜਿਹੜਾ ਉਹ ਮੇਰਾ ਹੀ ਹੋਊਗਾ। ਇਸ ਲਈ ਉਹ ਪ੍ਰੀਤ ਨੂੰ ਵਿਆਹ ਕਰਾਉਣ ਦੀ ਜਿੱਦ ਕਰਦਾ।
ਪ੍ਰੀਤ ਕਹਿੰਦੀ ਹੈ ਕਿ ਰਵੀ, ਹਜੇ ਮੈਂ ਵਿਆਹ ਬਾਰੇ ਸੋਚਿਆ ਨਹੀਂ ਤੇ ਨਾ ਹੀ ਮੈਨੂੰ ਕੋਈ ਹਜੇ ਹਨਾ ਹੈਗਾ ਸ਼ੌਂਕ ਵਿਆਹ ਕਰਾਉਣ ਦਾ, ਵੀ ਮੈਂ ਤਾਂ ਆਪਣੇ ਪਾਪਾ ਦੀ ਇਕਲੌਤੀ ਔਲਾਦ ਆ ਤੇ ਮੈਂ ਨਹੀਂ ਚਾਹੁੰਦੀ ਕਿ ਹਜੇ ਮੈਂ ਸਹੁਰੇ ਘਰ ਜਾਵਾਂ। ਤਾਂ ਰਵੀ ਕਹਿੰਦਾ ਵੀ ਦੇਖ ਪ੍ਰੀਤ, ਐਂ ਨਹੀਂ ਹੈਗਾ ਕਿ ਜੇ ਤੇਰਾ ਵਿਆਹ ਹੋ ਗਿਆ ਤੇ ਮੈਂ ਤੈਨੂੰ ਪੇਕੇ ਜਾਣੋਂ ਹਟਾ ਦੂੰ, ਵੈਸੇ ਵੀ ਵਿਆਹ ਲਈ ਮੈਂ ਦੋ ਸਾਲ ਰੁਕ ਸਕਦਾ। ਚਲੋ ਪ੍ਰੀਤ ਆਪਣੇ ਪਾਪਾ ਨਾਲ ਗੱਲ ਕਰਦੀ ਆ ਤੇ ਉਹਦੇ ਪਾਪਾ ਨੂੰ ਰਵੀ ਪਸੰਦ ਆ ਜਾਂਦਾ, ਕਿਉਂਕਿ ਪੜ੍ਹਾਈ ਦੇ ਵਿੱਚ ਤਾਂ ਇੰਟੈਲੀਜੈਂਟ ਸੀ ਤੇ ਉਹਦੇ ਪਾਪਾ ਵੀ ਸੋਚਦੇ ਆ ਵੀ ਚਲੋ ਮੇਰਾ ਬਿਜ਼ਨਸ ਸੰਭਾਲਣ ਲਈ ਵਧੀਆ ਇੰਟੈਲੀਜੈਂਟ ਮੁੰਡਾ ਚਾਹੀਦਾ। ਪ੍ਰੀਤ ਆ ਜਿਹੜੀ ਪੜ੍ਹਾਈ ਦੇ ਵਿੱਚ ਠੀਕ ਠੀਕ ਹੀ ਹੁੰਦੀ ਆ, ਕਿਉਂਕਿ ਉਹਨੇ ਸ਼ੁਰੂ ਤੋਂ ਹੀ ਸਾਰਾ ਐਸ਼ੋ ਆਰਾਮ ਆ ਜਿਹੜਾ ਵੇਖਿਆ ਹੁੰਦਾ ਤੇ ਜਿਹੜੇ ਬੱਚੇ ਵਧੀਆ ਐਸ਼ੋ ਆਰਾਮ 'ਚ ਪਲੇ ਹੁੰਦੇ ਆ ਨਾ, ਉਹਨਾਂ ਨੂੰ ਕੋਈ ਬਾਹਲਾ ਨਹੀਂ ਹੁੰਦਾ ਪੜ੍ਹਾਈ ਦਾ, ਉਹ ਬਹੁਤੀ ਮਿਹਨਤ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਉਹਨਾਂ ਨੂੰ ਹਰ ਇੱਕ ਚੀਜ਼, ਹਰ ਇੱਕ ਫੈਸਿਲਿਟੀ ਆ ਜਿਹੜੀ ਉਹ ਆਸਾਨੀ ਨਾਲ ਮਿਲ ਜਾਂਦੀ ਆ। ਚਲੋ ਪ੍ਰੀਤ ਦੇ ਪਾਪਾ ਨੂੰ ਗੱਲ ਵਧੀਆ ਲੱਗਦੀ ਆ ਤੇ ਜਿਹੜਾ ਰਵੀ ਆ ਉਹ ਵੀ ਆਪਣੀ ਮਾਂ ਨਾਲ ਗੱਲ ਕਰਦਾ ਕਿ ਮਾਂ, ਮੈਨੂੰ ਕੁੜੀ ਪਸੰਦ ਆ ਹਨਾ, ਵੀ ਵਿਆਹ ਲਈ ਤਾਂ ਉਹ ਦੋ ਸਾਲ ਰੁਕਣ ਲਈ ਕਹਿ ਰਹੇ ਆ, ਪਰ ਵਧੀਆ ਘਰ ਤੋਂ ਆ। ਤਾਂ ਰਵੀ ਦੀ ਮਾਂ ਕਹਿੰਦੀ ਵੀ ਦੇਖ ਪੁੱਤ, ਜੇ ਤੈਨੂੰ ਕੁੜੀ ਪਸੰਦ ਆ ਮੈਂ ਮਨਾ ਨਹੀਂ ਕਰੂੰਗੀ, ਪਰ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਤੇਰੀਆਂ ਭੈਣਾਂ ਤੇ ਇਤਰਾਜ਼ ਕਰੇ ਵੀ ਤਿੰਨ ਭੈਣਾਂ ਨੇ ਹਨਾ, ਵੀ ਜੇ ਉਹ ਅਮੀਰ ਘਰ ਦੀ ਕੁੜੀ ਆ ਤਾਂ ਕੱਲ੍ਹ ਨੂੰ ਆ ਕੇ ਉਹਦੀ ਐਡਜਸਟਮੈਂਟ ਨਾ ਹੋਵੇ। ਤਾਂ ਰਵੀ ਕਹਿੰਦਾ ਕਿ ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ, ਵੀ ਤੁਸੀਂ ਫਿਕਰ ਨਾ ਕਰੋ। ਚਲੋ ਸੁਰਿੰਦਰ ਕੌਰ ਆ ਜਿਹੜੀ ਉਹ ਆਪਣੇ ਪੁੱਤ ਨੂੰ ਰਿਸ਼ਤੇ ਲਈ ਹਾਂ ਕਰ ਦਿੰਦੀ ਆ। ਇੱਕ ਦਿਨ ਰਵੀ ਤੇ ਪ੍ਰੀਤ ਆਪਸ ਵਿੱਚ ਦੋਨੋਂ ਫੈਮਿਲੀ ਨੂੰ ਮਿਲਾਉਂਦੇ ਆ। ਸੁਰਿੰਦਰ ਕੌਰ ਤੇ ਉਧਰੋਂ ਪ੍ਰੀਤ ਦੇ ਪਾਪਾ ਤੇ ਮੰਮੀ ਮਿਲਦੇ ਆ, ਗੱਲਬਾਤ ਕਰਦੇ ਆ ਤੇ ਸੁਰਿੰਦਰ ਕੌਰ ਹਜੇ ਗੱਲ ਛੇੜਨ ਹੀ ਲੱਗੀ ਹੁੰਦੀ ਆ, ਕੁੜੀਆਂ ਬਾਰੇ ਕਹਿਣ ਹੀ ਲੱਗੀ ਹੁੰਦੀ ਆ, ਤਾਂ ਰਵੀ ਉਹਨੂੰ ਚੁੱਪ ਕਰਾ ਦਿੰਦਾ। ਸੁਰਿੰਦਰ ਕੌਰ ਨੂੰ ਇਹ ਸੀ ਕਿ ਮੈਂ ਪ੍ਰੀਤ ਦੇ ਮੰਮੀ ਪਾਪਾ ਨਾਲ ਗੱਲ ਕਰਾਂ ਹਨਾ, ਕੱਲ੍ਹ ਨੂੰ ਮੇਰੀਆਂ ਬੇਟੀਆਂ ਤੇ ਕੋਈ ਇਤਰਾਜ਼ ਕਰੇ ਵੀ ਇਹ ਤਾਂ ਤਿੰਨ ਨੇ, ਅਸੀਂ ਇਹਨਾਂ ਦਾ ਕੀ ਕਰੀਏ। ਪਰ ਰਵੀ ਚੁੱਪ ਰਹਿਣ ਲਈ ਕਹਿੰਦਾ ਤੇ ਉਹਦੀ ਮਾਂ ਚੁੱਪ ਰਹਿ ਜਾਂਦੀ ਆ। ਚਲੋ ਦਿਨ ਨਿਸ਼ਚਿਤ ਕੀਤਾ ਜਾਂਦਾ ਤੇ ਦੋਨਾਂ ਦੀ ਮੰਗਣੀ ਹੋ ਜਾਂਦੀ ਆ ਤੇ ਮੰਗਣੀ ਤੋਂ ਬਾਅਦ ਪ੍ਰੀਤ ਆ ਜਿਹੜੀ ਉਹ ਫੋਨ ਕਰਦੀ ਆ, ਆਪਦੀ ਸੱਸ ਨਾਲ ਵੀ ਗੱਲਬਾਤ ਕਰਦੀ ਆ ਤੇ ਉਸ ਤੋਂ ਬਾਅਦ ਚਲੋ ਵਿਆਹ ਦਾ ਸਮਾਂ ਵੀ ਆ ਜਾਂਦਾ ਤੇ ਦੋਨਾਂ ਦਾ ਵਿਆਹ ਹੋ ਜਾਂਦਾ। ਹੁਣ ਵਿਆਹ ਕਰਨ ਲਈ ਸੁਰਿੰਦਰ ਕੋ ਸੁਰਿੰਦਰ ਕੌਰ ਕੋਲ ਕੋਈ ਬਹੁਤਾ ਪੈਸਾ ਨਹੀਂ ਸੀ, ਪਰ ਪ੍ਰੀਤ ਦੇ ਪਾਪਾ ਚਾਹੁੰਦੇ ਸੀ ਕਿ ਵਿਆਹ ਵਧੀਆ ਹੋਵੇ, ਕਿਉਂਕਿ ਉਹਨਾਂ ਦੀ ਇਕਲੌਤੀ ਧੀ ਸੀ ਤੇ ਉਹ ਅਮੀਰ ਬੰਦਾ ਸੀ। ਪਰ ਸੁਰਿੰਦਰ ਕੌਰ ਆਪਣੇ ਕੁੜਮ ਨੂੰ ਕਹਿੰਦੀ ਆ ਕਿ ਵੀਰ ਜੀ, ਮੈਂ ਤਾਂ ਹਨਾ ਤਿੰਨ ਧੀਆਂ ਦੀ ਮਾਂ ਗੀ, ਵੀ ਇਹਦੇ ਪਾਪਾ ਜਦੋਂ ਚਲੇ ਗਏ ਛੱਡ ਕੇ, ਵੀ ਸਾਰੇ ਬੱਚਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਆ ਗਈ, ਵੀ ਇੰਨਾ ਖਰਚ ਤਾਂ ਨਹੀਂ ਮੈਂ ਕਰ ਸਕਦੀ। ਤਾਂ ਪ੍ਰੀਤ ਦੇ ਪਾਪਾ ਕਹਿੰਦੇ ਆ ਕਿ ਚੱਲ ਕੋਈ ਗੱਲ ਨਹੀਂ, ਫਿਰ ਮੈਂ ਪੈਲਸ ਕਰਾ ਲੈਣਾ, ਖਰਚਾ ਮੈਂ ਕਰ ਦੂੰ ਸਾਰਾ, ਤੁਸੀਂ ਬਰਾਤ ਲੈ ਆਇਓ। ਤਾਂ ਸੁਰਿੰਦਰ ਕੌਰ ਕਹਿੰਦੀ ਵੀ ਮੈਂ ਬਹੁਤੀ ਬਰਾਤ ਨਹੀਂ ਲੈ ਕੇ ਆਉਣੀ, ਵੀ ਜਦੋਂ ਮੇਰੇ 'ਚ ਖਰਚਾ ਕਰਨ ਦੀ ਨਹੀਂ ਪਹੁੰਚ ਹੈਗੀ ਹਨਾ। ਪਰ ਪ੍ਰੀਤ ਦੇ ਪਾਪਾ ਕਹਿੰਦੇ ਆ ਕਿ ਨਹੀਂ, ਫਿਰ ਇਸ ਤਰ੍ਹਾਂ ਤਾਂ ਮੇਰੀ ਬੇਇੱਜ਼ਤੀ ਹੋ ਜਾਊਗੀ, ਵੀ ਤੁਸੀਂ ਕਾਫੀ ਬਰਾਤ ਲੈ ਕੇ ਆਇਓ। ਚਲੋ ਸੁਰਿੰਦਰ ਕੌਰ ਆ ਜਿਹੜੀ ਉਹ ਦੋ ਸੌ ਬੰਦਾ ਕਰ ਲੈਂਦੀ ਆ ਬਰਾਤ ਦਾ।
ਦੋਨਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਹੁੰਦਾ ਤੇ ਸੁਰਿੰਦਰ ਕੌਰ ਆਪਣੇ ਜਿਹੜੇ ਗਹਿਣੇ ਹੁੰਦੇ ਆ, ਉਹਦੇ ਕੋਲ ਗਹਿਣੇ ਪਏ ਹੁੰਦੇ ਆ ਉਹਦੇ ਵਿਆਹ ਵਾਲੇ, ਬਹੁਤ ਵਧੀਆ ਗਹਿਣੇ ਹੁੰਦੇ ਆ, ਉਹ ਸਾਰੇ ਆਪਣੀ ਨੂੰਹ ਨੂੰ ਪਾ ਦਿੰਦੀ ਆ। ਉਹਨੂੰ ਇਹ ਹੁੰਦਾ ਵੀ ਅੱਜ ਨਹੀਂ ਤਾਂ ਕੱਲ੍ਹ ਨੂੰਹ ਦਾ ਹੀ ਹੈਗਾ। ਬਾਕੀ ਉਹਨੂੰ ਇਹ ਹੁੰਦਾ ਵੀ ਜਦੋਂ ਮੇਰਾ ਬੇਟਾ ਹੁਣ ਨੌਕਰੀ ਲੱਗ ਗਿਆ ਤਾਂ ਆਪਦੀਆਂ ਭੈਣਾਂ ਲਈ ਉਹ ਬਣਵਾ ਦੂ, ਤੇ ਉਹ ਨਾ ਕੁਛ ਨਹੀਂ ਰੱਖਦੀ। ਜਿੰਨੀ ਵੀ ਉਹਦੇ ਕੋਲੇ ਜਮ੍ਹਾਂ ਪੂੰਜੀ ਹੁੰਦੀ ਆ, ਉਹ ਆਪਣੀ ਨੂੰਹ ਦੀ ਵਧੀਆ ਵਰੀ ਬਣਾਉਂਦੀ ਆ, ਵਧੀਆ ਉਹ ਬਣਾਉਂਦੀ ਆ ਗਹਿਣੇ ਵਗੈਰਾ। ਉਹਨੂੰ ਇਹ ਹੁੰਦਾ ਵੀ ਮੇਰੀ ਨੂੰਹ ਨੂੰ ਨਾਰਾਜ਼ਗੀ ਨਾ ਹੋਵੇ ਕਿਸੇ ਗੱਲ ਦੀ। ਚਲੋ ਵਿਆਹ ਹੋ ਜਾਂਦਾ ਤੇ ਵਿਆਹ ਤੋਂ ਬਾਅਦ ਇਸ ਤਰ੍ਹਾਂ ਹੀ ਸਮਾਂ ਲੰਘਦਾ। ਜਦੋਂ ਪ੍ਰੀਤ ਆਪਣੇ ਸਹੁਰੇ ਘਰ ਆਉਂਦੀ ਆ ਤਾਂ ਉਹਨੂੰ ਬਹੁਤ ਚੀਜ਼ਾਂ ਔਖੀਆਂ ਲੱਗਦੀਆਂ, ਕਿਉਂਕਿ ਉਹਦਾ ਸਹੁਰਾ ਪਰਿਵਾਰ ਆ ਜਿਹੜਾ ਪਿੰਡ 'ਚ ਰਹਿੰਦਾ ਸੀ ਤੇ ਪਿੰਡ ਦੇ ਵਿੱਚ ਇੱਕ ਸ਼ਹਿਰ 'ਚ ਪਲੀ ਬੜੀ ਹੋਈ ਕੁੜੀ ਜਿਹੜੀ ਉਹ ਪਿੰਡ ਦੇ ਵਿੱਚ ਐਡਜਸਟ ਨਹੀਂ ਕਰ ਸਕਦੀ। ਇਸੇ ਕਰਕੇ ਪ੍ਰੀਤ ਨੂੰ ਔਖਾ ਲੱਗਦਾ। ਪ੍ਰੀਤ ਤਾਂ ਦਸ ਕੁ ਦਿਨਾਂ ਬਾਅਦ ਹੀ ਬੋਰ ਹੋ ਜਾਂਦੀ ਹੈ ਤੇ ਉਹ ਰਵੀ ਨੂੰ ਕਹਿੰਦੀ ਹੈ ਕਿ ਮੈਂ ਨਹੀਂ ਇੱਥੇ ਰਹਿ ਸਕਦੀ। ਰਵੀ ਕਹਿੰਦਾ, ਦੇਖ ਪ੍ਰੀਤ, ਤੈਨੂੰ ਕੁਝ ਟਾਈਮ ਤਾਂ ਰਹਿਣਾ ਪਊਗਾ, ਵੀ ਹੌਲੀ ਹੌਲੀ ਆਪਾਂ ਘਰ ਬਣਾ ਲਾਂਗੇ, ਵੀ ਹੁਣ ਤਾਂ ਮੇਰੀ ਹਜੇ ਨੌਕਰੀ ਵੀ ਹੈ ਨਹੀਂ। ਪਰ ਪ੍ਰੀਤ ਕਹਿੰਦੀ ਵੀ ਨਹੀਂ, ਮੇਰੇ ਪਾਪਾ ਕੋਲ ਜਿਹੜਾ ਇੰਨਾ ਪੈਸਾ ਉਹ ਕਾਹਦੇ ਲਈ ਆ? ਉਹ ਤੁਰੰਤ ਆਪਣੇ ਪਾਪਾ ਨੂੰ ਫੋਨ ਕਰਦੀ ਆ ਤੇ ਸਾਨੂੰ ਸ਼ਹਿਰ 'ਚ ਕੋਠੀ ਲੈ ਦਿਓ, ਵੀ ਮੈਂ ਨਹੀਂ ਇੱਥੇ ਰਹਿ ਸਕਦੀ। ਪ੍ਰੀਤ ਦੇ ਪਾਪਾ ਉਹਦੀ ਕੋਈ ਗੱਲ ਨਹੀਂ ਮੋੜਦੇ ਸੀ। ਉਹਨਾਂ ਨੇ ਉਹਦੇ ਕਹਿਣ ਦੀ ਦੇਰ ਸੀ ਕਿ ਉਹਨਾਂ ਨੂੰ ਸ਼ਹਿਰ 'ਚ ਵਧੀਆ ਕੋਠੀ ਲੈਤੀ ਤੇ ਉਹ ਰਵੀ ਨੂੰ ਕਹਿੰਦੀ ਆ ਕਿ ਆਪਾਂ ਸ਼ਹਿਰ ਜਾ ਕੇ ਰਹਿਣਾ। ਪਰ ਰਵੀ ਕਹਿੰਦਾ ਕਿ ਪ੍ਰੀਤ, ਵੀ ਸ਼ਹਿਰ ਕਿਵੇਂ ਰਹਿ ਸਕਦੇ ਆ ਹਨਾ, ਤਿੰਨੇ ਭੈਣਾਂ ਇੱਥੇ ਪਿੰਡ 'ਚ ਪੜ੍ਹਦੀਆਂ ਨੇ, ਵੀ ਮੰਮੀ ਹੁੰਦੀ ਆ ਘਰੇ, ਵੀ ਆਪਾਂ ਕਿਵੇਂ ਰਹਿ ਸਕਦੇ ਆ? ਉਹ ਕਹਿੰਦੀ ਵੀ ਆਪਾਂ ਇਹਨਾਂ ਨੂੰ ਨਾਲ ਹੀ ਰੱਖ ਲਾਂਗੇ। ਉਹ ਕਹਿੰਦਾ ਵੀ ਮੇਰੀਆਂ ਭੈਣਾਂ ਪੜ੍ਹਦੀਆਂ, ਕਹਿੰਦੀ ਕੋਈ ਗੱਲ ਨਹੀਂ, ਉੱਥੇ ਪੜ੍ਹਨ ਲੱਗ ਜਾਣਗੀਆਂ। ਚਲੋ ਇੱਕ ਵਾਰੀ ਸਾਰਾ ਪਰਿਵਾਰ ਆ ਜਿਹੜਾ ਉਹ ਪਿੰਡ ਦੇ ਵਿੱਚੋਂ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦਾ। ਸ਼ਹਿਰ ਦੇ ਵਿੱਚ ਆ ਕੇ ਸੁਰਿੰਦਰ ਕੌਰ ਆ ਜਿਹੜੀ ਕੋਠੀਆਂ ਦੀਆਂ ਸਫਾਈਆਂ ਕਰਦੀ ਆ, ਖਾਣਾ ਬਣਾਉਂਦੀ ਆ ਤੇ ਉਹਦੀਆਂ ਧੀਆਂ ਜਿਹੜੀਆਂ ਉਹ ਵੀ ਨਾਲ ਕੰਮ ਕਰਦੀਆਂ। ਪਰ ਪ੍ਰੀਤ ਆ ਜਿਹੜੀ ਉਹ ਕੋਈ ਕੰਮ ਨਹੀਂ ਕਰਦੀ ਹੁੰਦੀ। ਪ੍ਰੀਤ ਨੂੰ ਸੁਰਿੰਦਰ ਕੌਰ ਸੋਚਦੀ ਆ ਵੀ ਚੱਲ ਇਹ ਹੌਲੀ ਹੌਲੀ ਕੰਮ ਕਰਨ ਲੱਗ ਜੂਗੀ, ਵੀ ਜਦੋਂ ਮੇਰੀਆਂ ਕੁੜੀਆਂ ਵਿਆਹੀਆਂ ਗਈਆਂ ਇਸੇ ਨਹੀਂ ਕਰਨਾ। ਤੇ ਪ੍ਰੀਤ ਨਾ ਰਵੀ ਨੂੰ ਕਹਿੰਦੀ ਆ ਕਿ ਵੀ ਮੇਰੇ ਤੋਂ ਕੰਮ ਕੁੰਮ ਨਹੀਂ ਹੁੰਦਾ। ਰਵੀ ਕਹਿੰਦਾ ਕੋਈ ਗੱਲ ਨਹੀਂ, ਚੱਲ ਭੈਣਾਂ ਹੈਗੀਆਂ ਨੇ, ਮੰਮੀ ਹੈਗੀ ਆ, ਵੀ ਤੈਨੂੰ ਕੋਈ ਨਹੀਂ ਕਹੂਗਾ ਕੰਮ ਨੂੰ। ਸਮਾਂ ਲੰਘਿਆ, ਛੇ ਕੁ ਮਹੀਨੇ ਲੰਘੇ ਤੇ ਪ੍ਰੀਤ ਆ ਜਿਹੜੀ ਉਹ ਆਪਣੀਆਂ ਸਹੇਲੀਆਂ ਨਾਲ ਕਿੱਟੀ ਪਾਰਟੀ ਜਾਂਦੀ ਆ, ਲੇਟ ਨਾਈਟ ਆਉਂਦੀ ਆ, ਕਿਤੇ ਦੱਸ ਕੇ ਨਹੀਂ ਜਾਂਦੀ, ਛੋਟੇ ਕੱਪੜੇ ਪਾਉਂਦੀ ਆ। ਹੁਣ ਸੁਰਿੰਦਰ ਕੌਰ ਇੱਕ ਪੇਂਡੂ ਜੀਵਨ ਬਤੀਤ ਕੀਤਾ ਸੀ ਉਹਨੇ ਤੇ ਉਹਨੂੰ ਐਂ ਵੀ ਲੱਗਦਾ ਹਨਾ ਵੀ ਮੇਰੀ ਨੂੰਹ ਇਸ ਤਰ੍ਹਾਂ, ਹੁਣ ਟੋਕ ਟਕਾਈ ਤਾਂ ਘਰ ਦੇ ਵਿੱਚ ਹੋ ਹੀ ਜਾਂਦੀ ਆ। ਉਹ ਪ੍ਰੀਤ ਨੂੰ ਨਾ ਕਹਿੰਦੀ, ਉਹ ਰਵੀ ਨੂੰ ਕਹਿੰਦੀ, ਰਵੀ ਤੂੰ ਟੋਕਿਆ ਕਰ ਪ੍ਰੀਤ ਨੂੰ ਥੋੜ੍ਹਾ ਬਹੁਤਾ, ਕੱਪੜੇ ਪਾਉਣ ਦਾ ਲਿਹਾਜ਼ ਵੇਖੇ ਵੀ ਰਾਤ ਨੂੰ ਲੇਟ ਘਰ ਆਉਂਦੀ ਆ। ਤਾਂ ਰਵੀ ਕਹਿ ਦਿੰਦਾ ਵੀ ਮਾਂ, ਮੈਂ ਉਹਨੂੰ ਨਹੀਂ ਕਹਿ ਸਕਦਾ, ਮੈਂ ਉਹਦੇ ਪਿਓ ਦੇ ਅਹਿਸਾਨ ਥੱਲੇ ਦੱਬਿਆ ਹੋਇਆ ਤੇ ਨਾਲੇ ਪ੍ਰੀਤ ਤਾਂ ਇਸੇ ਤਰ੍ਹਾਂ ਹੀ ਰਹੀ ਆ, ਵੀ ਹੁਣ ਮੈਂ ਉਹਨੂੰ ਕਿਵੇਂ ਟੋਕ ਸਕਦਾ। ਚਲੋ ਜਿਹੜੀ ਸੁਰਿੰਦਰ ਕੌਰ ਆ ਉਹ ਵੇਖਦੀ ਰਹਿੰਦੀ ਆ। ਸੁਰਿੰਦਰ ਕੌਰ ਉੱਠ ਕੇ ਕੰਮ ਕਰਦੀ ਆ, ਉਹਦੀਆਂ ਧੀਆਂ ਲੱਗਦੀਆਂ ਨਾਲ, ਕਿਉਂਕਿ ਕੋਠੀ ਬਹੁਤ ਵੱਡੀ ਸੀ, ਹੁਣ ਸਫਾਈ ਵੀ ਰੱਖਣੀ ਪੈਂਦੀ ਸੀ।
ਇੱਕ ਵਾਰੀ ਨਾ ਕੰਮ ਕਰਦੇ ਕਰਦੇ ਰਸੋਈ 'ਚ ਗੈਸ ਤੇ ਦੁੱਧ ਨਿਕਲ ਗਿਆ ਤੇ ਉਧਰੋਂ ਪ੍ਰੀਤ ਆਈ ਤੇ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਤੇਰਾ ਧਿਆਨ ਨਹੀਂ ਕੰਮ 'ਚ, ਤੈਨੂੰ ਪਤਾ ਆਹ ਸਿਲੰਡਰ, ਗੈਸ ਸਿਲੰਡਰ ਕਿੰਨਾ ਮਹਿੰਗਾ ਤੇ ਜਿਹੜਾ ਆਹ ਸ਼ੈਲਫ ਤੇ ਪੱਥਰ ਲੱਗਿਆ ਕਿੰਨਾ ਮਹਿੰਗਾ, ਦੁੱਧ ਡੋਲਤਾ, ਨਾਲੇ ਦੁੱਧ ਕਿਤੇ ਐਂ ਆ ਜਾਂਦਾ, ਮੇਰੇ ਪਿਓ ਦੇ ਖਰਚੇ ਤੇ ਤੁਹਾਨੂੰ ਐਸ਼ ਬੱਝੀ ਹੋਈ ਆ, ਤੁਸੀਂ ਚੀਜ਼ਾਂ ਦਾ ਧਿਆਨ ਨਹੀਂ ਰੱਖ ਸਕਦੀਆਂ। ਪ੍ਰੀਤ ਦੀ ਇਹ ਗੱਲ ਸੁਣ ਕੇ ਸੁਰਿੰਦਰ ਕੌਰ ਆ ਜਿਹੜੀ ਉਹ ਹੈਰਾਨ ਰਹਿ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਸਮਾਂ ਪੈਂਦਾ ਤਾਂ ਪ੍ਰੀਤ ਦਾ ਬਿਹੇਵ ਆ ਜਿਹੜਾ ਆਪਣੀਆਂ ਨਣਦਾਂ ਤੇ ਸੱਸ ਪ੍ਰਤੀ ਇਦਾਂ ਦਾ ਹੋ ਜਾਂਦਾ ਜਿਵੇਂ ਉਹ ਘਰ ਦੀਆਂ ਨੌਕਰਾਣੀਆਂ ਹੋਣ। ਜੇ ਹੁਣ ਕੰਮ ਕਰਦੇ ਸਮੇਂ ਉਹਨਾਂ ਤੋਂ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਡੁੱਲ ਵਿਗੜ ਜਾਂਦਾ ਤਾਂ ਪ੍ਰੀਤ ਉਹਨਾਂ ਨੂੰ ਖਾਣ ਨੂੰ ਪੈਂਦੀ ਤੇ ਉਹਨੂੰ ਐਂ ਲੱਗਣ ਲੱਗ ਗਿਆ ਸੀ ਵੀ ਇਹ ਮੇਰੇ ਪਿਓ ਦੀ ਰਹਿਮੋ ਕਰਮ ਤੇ ਨਹੀਂ ਆ। ਤੇ ਉਹ ਰਵੀ ਨੂੰ ਕਹਿੰਦੀ ਆ ਕਿ ਰਵੀ ਵੀ ਮੈਂ ਨਹੀਂ ਇਹਨਾਂ ਨੂੰ ਰੱਖ ਸਕਦੀ। ਤਾਂ ਰਵੀ ਕਹਿੰਦਾ ਕਿ ਪ੍ਰੀਤ ਤੈਨੂੰ ਪਤਾ ਨਾ ਮੇਰੀ ਮਾਂ ਇਕੱਲੀ ਆ ਤੇ ਤਿੰਨ ਭੈਣਾਂ, ਵੀ ਇਹਨਾਂ ਨੂੰ ਮੈਂ ਕਿੱਥੇ ਛੱਡਾਂ, ਵੀ ਉਦੋਂ ਤਾਂ ਤੂੰ ਕਹਿੰਦੀ ਸ਼ਹਿਰ ਆ ਜਾਓ, ਕਹਿੰਦੀ ਉੱਥੇ ਖਰਚਾ ਦੇ ਦਿਆ ਕਰੀਂ ਤੇ ਇਹਨਾਂ ਨੂੰ ਉੱਥੇ ਰੱਖ। ਰਵੀ ਕਹਿੰਦਾ ਕਿ ਪ੍ਰੀਤ ਇਹ ਤਾਂ ਪੋਸੀਬਲ ਨਹੀਂ ਹੈਗਾ। ਪ੍ਰੀਤ ਕਹਿੰਦੀ ਵੀ ਕੋਈ ਗੱਲ ਨਹੀਂ, ਤੂੰ ਜਿਵੇਂ ਮਰਜ਼ੀ ਗੱਲ ਕਰ, ਇਹ ਮੇਰਾ ਕੰਮ ਨਹੀਂ। ਚਲੋ ਇੱਕ ਦਿਨ ਰਵੀ ਆਉਂਦਾ ਹਨਾ ਕੰਮ ਤੋਂ ਤੇ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਜੇ ਤੁਹਾਨੂੰ ਸ਼ਹਿਰ ਦੇ ਵਿੱਚ ਰਹਿਣਾ ਸੌਖਾ ਨਹੀਂ ਲੱਗਦਾ ਤਾਂ ਤੁਸੀਂ ਪਿੰਡ ਵਾਲੇ ਘਰ 'ਚ ਚਲੇ ਜਾਓ। ਉਹ ਕਹਿੰਦੀ ਵੀ ਪੁੱਤ ਸਾਨੂੰ ਤਾਂ ਕੋਈ ਔਖਾ ਨਹੀਂ ਹਨਾ, ਵੀ ਅਸੀਂ ਤਾਂ ਵਧੀਆ ਰਹਿੰਦੇ ਹਾਂ। ਠੀਕ ਹੈ ਪ੍ਰੀਤ ਨੂੰ ਸਾਡੀਆਂ ਕਈ ਗੱਲਾਂ ਪਸੰਦ ਨਹੀਂ ਆਉਂਦੀਆਂ, ਪਰ ਅਸੀਂ ਪਿੰਡ 'ਚ ਕਿਵੇਂ ਰਵਾਂਗੇ ਇਕੱਲੀਆਂ, ਤੇਰੀਆਂ ਭੈਣਾਂ ਮੁਟਿਆਰਾਂ ਨੇ ਹਨਾ, ਕੀ ਜ਼ਮਾਨਾ ਗਾ। ਤਾਂ ਰਵੀ ਕਹਿੰਦਾ ਵੀ ਨਹੀਂ ਮਾਂ, ਇਹ ਨਾ ਪ੍ਰੀਤ ਦੇ ਪਾਪਾ ਦਾ ਘਰ ਆ ਤੇ ਪ੍ਰੀਤ ਜਿਵੇਂ ਚਾਹੂਗੀ ਉਵੇਂ ਹੀ ਹੋਊਗਾ, ਵੀ ਪ੍ਰੀਤ ਨਹੀਂ ਚਾਹੁੰਦੀ ਕਿ ਤੁਸੀਂ ਇੱਥੇ ਰਹੋ, ਤੁਸੀਂ ਇਸ ਤਰ੍ਹਾਂ ਕਰੋ ਤੁਸੀਂ ਪਿੰਡ ਦੇ ਵਿੱਚ ਰਹਿ ਲਓ। ਤਾਂ ਸੁਰਿੰਦਰ ਕੌਰ ਆਪਣੇ ਪੁੱਤ ਦੇ ਮਿੰਨਤਾਂ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਨਹੀਂ ਪੁੱਤ ਇਸ ਤਰ੍ਹਾਂ ਤਾਂ ਔਖਾ ਹੋ ਜੂ। ਇਹ ਗੱਲ ਕਰਦੇ ਕਰਦੇ ਪ੍ਰੀਤ ਵੀ ਆ ਜਾਂਦੀ ਆ ਤੇ ਪ੍ਰੀਤ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੈਂ ਤੁਹਾਡੇ ਸਾਰੇ ਟੱਬਰ ਦਾ ਠੇਕਾ ਨਹੀਂ ਲਿਆ ਹੋਇਆ, ਤੁਸੀਂ ਸਾਰੀਆਂ ਵਿਹਲੀਆਂ ਖਾਂਦੀ ਹੋ ਮੇਰੇ ਪਿਓ ਦੀ ਕਮਾਈ ਤੇ, ਮੈਂ ਨਹੀਂ ਤੁਹਾਨੂੰ ਰੱਖ ਸਕਦੀ। ਤਾਂ ਸੁਰਿੰਦਰ ਕੌਰ ਕਹਿੰਦੀ ਪੁੱਤ ਜਦੋਂ ਤੂੰ ਰਵੀ ਨਾਲ ਵਿਆਹ ਕਰਵਾਇਆ ਉਦੋਂ ਵੀ ਤੈਨੂੰ ਪਤਾ ਹੀ ਸੀ ਵੀ ਅਸੀਂ ਇੰਨੇ ਜਾਣੇ ਆ, ਵੀ ਹੁਣ ਤੈਨੂੰ ਅਸੀਂ ਬੁਰੇ ਲੱਗਣ ਲੱਗ ਗਏ। ਕਹਿੰਦੀ ਮੇਰੇ ਅੱਗੇ ਨਾ ਜ਼ਿਆਦਾ ਜ਼ਬਾਨ ਨਾ ਚਲਾ, ਜਿਹੜੀ ਗੱਲ ਕਹੀ ਆ ਉਹੀ ਕਰ, ਚਲੋ ਆਪਣਾ ਸਮਾਨ ਬੰਨੋ ਤੇ ਪਿੰਡ ਜਾਓ। ਚਲੋ ਸੁਰਿੰਦਰ ਕੌਰ ਆ ਜਿਹੜੀ ਬਹੁਤ ਮਿੰਨਤਾਂ ਕਰਦੀ ਆ, ਪਰ ਉਹਦੀਆਂ ਧੀਆਂ ਉਹਨੂੰ ਰੋਕਦੀਆਂ ਕਿ ਮਾਂ ਤੂੰ ਮਿੰਨਤਾਂ ਨਾ ਕਰ, ਚਲ ਆਪਾਂ ਪਿੰਡ ਰਹਿਣੇ ਆ। ਉਹ ਕਹਿੰਦੀ ਪੁੱਤ ਮੈਂ ਤੁਹਾਨੂੰ ਮੁਟਿਆਰਾਂ ਨੂੰ ਲੈ ਕੇ ਪਿੰਡ ਇਕੱਲੀ ਰਹੂੰ। ਤਾਂ ਸੁਰਿੰਦਰ ਕੌਰ ਦੀਆਂ ਧੀਆਂ ਉਹਨੂੰ ਕਹਿੰਦੀਆਂ ਕਿ ਮਾਂ ਤੂੰ ਸਾਡੇ ਤੇ ਵਿਸ਼ਵਾਸ ਰੱਖ, ਅਸੀਂ ਤੈਨੂੰ ਕੁਝ ਨਾ ਕੁਝ ਬਣ ਕੇ ਵਿਖਾਵਾਂਗੀਆਂ, ਤੈਨੂੰ ਸਾਡਾ ਕੋਈ ਲਾਂਭਾ ਨਹੀਂ ਆਊਗਾ, ਪਰ ਇਸ ਤਰ੍ਹਾਂ ਭਾਬੀ ਤੇ ਵੀਰਾ ਤੇਰੀ ਬੇਇੱਜ਼ਤੀ ਕਰਨ ਸਾਡੇ ਤੋਂ ਇਹ ਬਰਦਾਸ਼ਤ ਨਹੀਂ ਹੁੰਦੀ। ਤਾਂ ਪ੍ਰੀਤ ਕਹਿੰਦੀ ਦੇਖ ਖਾਣ ਨੂੰ ਨਹੀਂ, ਪਹਿਨਣ ਨੂੰ ਨਹੀਂ, ਕੁਛ ਕਰਨ ਨੂੰ ਨਹੀਂ, ਨਖਰੇ ਦੇਖ ਕਿੱਡੇ ਕਿੱਡੇ ਚੱਕੀ ਫਿਰਦੀਆਂ ਨੇ। ਤਾਂ ਸੁਰਿੰਦਰ ਕੌਰ ਦੀ ਜਿਹੜੀ ਵੱਡੀ ਬੇਟੀ ਆ ਉਹ ਆਪਣੀ ਭਾਬੀ ਵੱਲ ਕੁਣੱਖਾ ਵੇਖਦੀ ਆ ਤੇ ਸਮਾਨ ਪੈਕ ਕਰਨ ਲੱਗ ਜਾਂਦੀਆਂ। ਸੁਰਿੰਦਰ ਕੌਰ ਫਿਰ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਪੁੱਤ ਇੰਨੀ ਵੱਡੀ ਕੋਠੀ ਦੀ ਤਾਂ ਤੇਰੇ ਤੋਂ ਸਫਾਈ ਨਹੀਂ ਹੋਣੀ, ਫਿਰ ਵੀ ਤਾਂ ਤੂੰ ਕੰਮ ਵਾਲੀ ਰੱਖੇਗੀ, ਤੂੰ ਐਂ ਕਰ ਪੁੱਤ ਸਾਨੂੰ ਇੱਕ ਕਮਰਾ ਦੇ ਦੇ, ਭਾਵੇਂ ਪਿਛਲਾ ਕਮਰਾ ਦੇ ਦੇ, ਅਸੀਂ ਬਾਹਰ ਨਹੀਂ ਆਵਾਂਗੀਆਂ, ਤੇਰਾ ਸਾਰਾ ਕੰਮ ਕਰ ਦਿਆ ਕਰਾਂਗੀਆਂ, ਪਰ ਇਸ ਤਰ੍ਹਾਂ ਨਾ ਤੂੰ ਸਾਨੂੰ ਘਰੋਂ ਕੱਢ।
ਤਾਂ ਪ੍ਰੀਤ ਹੈ ਜਿਹੜੀ ਉਹ ਕੋਈ ਗੱਲ ਨਹੀਂ ਸੁਣਦੀ ਤੇ ਰਵੀ ਨੂੰ ਕਹਿ ਦਿੰਦੀ ਹੈ ਕਿ ਜਦੋਂ ਨੂੰ ਮੈਂ ਆਉਣਾ ਉਦੋਂ ਤੱਕ ਇਹ ਘਰੇ ਨਹੀਂ ਹੋਣੀਆਂ ਚਾਹੀਦੀਆਂ। ਇਹ ਕਹਿ ਕੇ ਉਹ ਬਾਹਰ ਚਲੀ ਜਾਂਦੀ ਆ ਗੱਡੀ ਤੇ। ਤੇ ਸੁਰਿੰਦਰ ਕੌਰ ਆ ਜਿਹੜੀ ਉਹ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਤੂੰ ਉਹਨੂੰ ਸਮਝਾ। ਤਾਂ ਉਹਦਾ ਪੁੱਤ ਰਵੀ ਕਹਿੰਦਾ ਕਿ ਮਾਂ, ਤੈਨੂੰ ਪਤਾ ਨਾ ਪ੍ਰੀਤ ਦੇ ਪਾਪਾ ਦਾ ਜਿੰਨਾ ਵੱਡਾ ਬਿਜ਼ਨਸ ਆ ਉਹ ਸਾਰਾ ਮੇਰੇ ਹੱਥ ਆਉਣਾ, ਜੇ ਤੂੰ ਜਿੱਦ ਕਰੇਂਗੀ ਨਾ ਤੇ ਇਹ ਨਹੀਂ ਪਤਾ ਪ੍ਰੀਤ ਕੁਝ ਵੀ ਮੈਨੂੰ ਨਾ ਲੈਣ ਦੇਵੇ, ਤੇ ਮੈਂ ਉਹਦੇ ਪਾਪਾ ਦੇ ਰਹਿਮੋ ਕਰਮ ਤੇ ਪਲ ਰਿਹਾ, ਵੀ ਤੈਨੂੰ ਇੱਥੋਂ ਜਾਣਾ ਪਊਗਾ, ਵੀ ਮੈਂ ਮਜਬੂਰ ਆ। ਤੇ ਉਹ ਕਹਿੰਦੀ ਲੱਖ ਲਾਹਨਤ ਆ ਤੇਰੇ ਪੁੱਤ ਹੋਣ ਤੇ, ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਤੇਰੇ ਵਿਆਹ ਤੇ ਤੇ ਤੇਰੀ ਪੜ੍ਹਾਈ ਤੇ ਲਾਤੀ, ਨੂੰਹ ਤੇ ਲਾਤੀ, ਆਪਣੀਆਂ ਧੀਆਂ ਲਈ ਤਾਂ ਮੈਂ ਕੁਝ ਰੱਖਿਆ ਹੀ ਨਹੀਂ। ਹੁਣ ਤੂੰ ਪੈਸੇ ਵਾਲਾ ਹੋ ਗਿਆ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ, ਮੈਂ ਤੇ ਤੇਰੇ ਪਾਪਾ ਨੇ ਤੈਨੂੰ ਇਹ ਪਰਵਰਿਸ਼ ਦਿੱਤੀ ਸੀ। ਕਾਫੀ ਉਹ ਬੋਲਦੀ ਆ ਪਰ ਰਵੀ ਤੇ ਕੋਈ ਅਸਰ ਨਹੀਂ ਹੁੰਦਾ। ਤੇ ਚਲੋ ਸੁਰਿੰਦਰ ਕੌਰ ਆਪਣਾ ਸਮਾਨ ਪੈਕ ਕਰਦੀ ਹੈ ਤੇ ਆਪਣੀਆਂ ਧੀਆਂ ਨੂੰ ਲੈ ਕੇ ਪਿੰਡ ਚਲੀਆਂ ਜਾਂਦੀਆਂ। ਪਿੰਡ ਵਾਲੇ ਘਰ ਜਾ ਕੇ ਹੁਣ ਥੋੜ੍ਹਾ ਬਹੁਤਾ ਸਮਾਨ ਤਾਂ ਉਹਨਾਂ ਦਾ ਹੁੰਦਾ ਤੇ ਫਿਰ ਉਹਨਾਂ ਨੂੰ ਇਹ ਫੀਲ ਹੁੰਦਾ ਵੀ ਹੁਣ ਅਸੀਂ ਘਰ ਕਿਵੇਂ ਚਲਾਵਾਂਗੇ। ਤਾਂ ਸੁਰਿੰਦਰ ਕੌਰ ਦੀਆਂ ਧੀਆਂ ਕਹਿੰਦੀਆਂ ਕਿ ਮਾਂ ਤੂੰ ਫਿਕਰ ਨਾ ਕਰ, ਵੀ ਅਸੀਂ ਪੜ੍ਹਾਂਗੀਆਂ ਵੀ ਕੰਮ ਵੀ ਕਰਾਂਗੀਆਂ। ਤਾਂ ਸੁਰਿੰਦਰ ਕੌਰ ਦੇ ਕੰਨਾਂ 'ਚ ਨਾ ਛੋਟੀਆਂ-ਛੋਟੀਆਂ ਬਾਲੀਆਂ ਪਾਈਆਂ ਹੁੰਦੀਆਂ, ਉਹ ਬਾਲੀਆਂ ਉਤਾਰਦੀ ਆ ਤੇ ਕਹਿੰਦੀ ਆ ਕਿ ਆਪਾਂ ਇਹਨੂੰ ਵੇਚ ਕੇ ਕੋਈ ਕੰਮ ਸ਼ੁਰੂ ਕਰਦੇ ਆ। ਤਾਂ ਉਹਦੀਆਂ ਧੀਆਂ ਕਹਿੰਦੀਆਂ ਕਿ ਇਹ ਨਾ ਪਾਪਾ ਦੀ ਆਖਰੀ ਨਿਸ਼ਾਨੀ ਬਚੀ ਆ ਮਾਂ ਤੇਰੇ ਕੋਲ, ਤੂੰ ਇਹਨਾਂ ਨੂੰ ਵੇਚ ਦੇਂਗੀ ਤੇ ਫਿਰ ਸਾਡਾ ਹਨਾ ਤਿੰਨ ਧੀਆਂ ਦਾ ਤੇਰੇ ਨਾਲ ਹੋਣ ਦਾ ਕੀ ਫਾਇਦਾ। ਉਹ ਕਹਿੰਦੀ ਵੀ ਪੁੱਤ ਫਿਰ ਹੁਣ ਤਾਂ ਆਪਾਂ ਨੂੰ ਕੋਈ ਕੰਮ ਤਾਂ ਸ਼ੁਰੂ ਕਰਨਾ ਪਊਗਾ। ਉਹ ਕਹਿੰਦੀਆਂ ਕਿ ਕੋਈ ਗੱਲ ਨਹੀਂ। ਤੇ ਉਹ ਨਾ ਪਿੰਡ ਦੇ ਸਰਪੰਚ ਕੋਲ ਜਾਂਦੇ ਆ ਤੇ ਸਰਪੰਚ ਜਿਹੜਾ ਹੁੰਦਾ, ਸਰਪੰਚ ਤੇ ਸਰਪੰਚਣੀ ਵਧੀਆ ਬੰਦੇ ਹੁੰਦੇ ਆ, ਪਰ ਉਹਨਾਂ ਦੇ ਕੋਈ ਔਲਾਦ ਨਹੀਂ ਹੁੰਦੀ। ਤਾਂ ਸਰਪੰਚ ਆ ਜਿਹੜਾ ਉਹ ਸੁਰਿੰਦਰ ਕੌਰ ਨੂੰ ਕਹਿੰਦਾ ਵੀ ਤੂੰ ਸਾਰਾ ਕੁਝ ਵੇਚ ਵੱਟ ਕੇ ਆਪਦੇ ਹਨਾ ਪੁੱਤ ਨਾਲ ਚਲੀ ਗਈ, ਵੀ ਤੈਨੂੰ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਸੀ, ਵੀ ਪੁੱਤ ਨੂੰਹਾਂ ਦਾ ਕੀ ਪਤਾ ਹੁੰਦਾ। ਤਾਂ ਸੁਰਿੰਦਰ ਕੌਰ ਸਾਰੀ ਆਪ ਬੀਤੀ ਦੱਸਦੀ ਆ ਵੀ ਮੇਰੀ ਨੂੰਹ ਅਮੀਰ ਘਰ ਦੀ ਆ ਤੇ ਉਹ ਇਸ ਤਰ੍ਹਾਂ ਪੈਸੇ ਦਾ ਰੋਹਬ ਝਾੜਦੀ ਸੀ, ਵੀ ਅਸੀਂ ਹੁਣ ਕੀ ਕਰਦੇ ਜਦੋਂ ਉਹਨਾਂ ਨੇ ਸਾਨੂੰ ਘਰੋਂ ਹੀ ਕੱਢਤਾ, ਵੀ ਮੈਂ ਆਪਣੀਆਂ ਧੀਆਂ ਨੂੰ ਪੜ੍ਹਾਉਣਾ ਚਾਹੁੰਦੀ ਆ ਤੇ ਮੈਂ ਨਾ ਕੋਈ ਕੰਮ ਕਰਨਾ ਚਾਹੁੰਦੀ ਆ। ਤਾਂ ਸਰਪੰਚਣੀ ਕਹਿੰਦੀ ਕਿ ਇਸ ਤਰ੍ਹਾਂ ਕਰੋ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਇਹ ਕੁੜੀਆਂ ਨੂੰ ਤੂੰ ਮੇਰੇ ਕੋਲ ਭੇਜ ਦਿਆ ਕਰ, ਵੀ ਮੇਰਾ ਮਾੜਾ ਮੋਟਾ ਕੰਮ ਕਰ ਦਿਆ ਕਰਨਗੀਆਂ ਤੇ ਮੈਂ ਕਿਸੇ ਕੋਲ ਨਹੀਂ ਕਹੂੰਗੀ ਹਨਾ ਵੀ ਸਾਡੇ ਘਰ ਦਾ ਕੰਮ ਕਰਦੀਆਂ, ਫੀਸਾਂ ਅਸੀਂ ਆਪੇ ਭਰ ਦਾਂਗੇ। ਤਾਂ ਸੁਰਿੰਦਰ ਕੌਰ ਕਹਿੰਦੀ ਵੀ ਤੁਸੀਂ ਫੀਸਾਂ ਭਰ ਦਿਓ ਤੇ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਮੈਂ ਆਪੇ ਤੁਹਾਨੂੰ ਮੋੜੂੰਗੀ। ਚਲੋ ਸੁਰਿੰਦਰ ਕੌਰ ਦੀਆਂ ਜਿਹੜੀਆਂ ਧੀਆਂ ਨੇ, ਉਹ ਦੋ ਧੀਆਂ ਨੇ, ਉਹ ਸਰਪੰਚਣੀ ਕੋਲ ਜਾਂਦੀਆਂ ਨੇਗੀਆਂ। ਇੱਕ ਕੁੜੀ ਤਾਂ ਜਿਹੜੀ ਕੋਚਿੰਗ ਸੈਂਟਰ 'ਚ ਲੱਗ ਜਾਂਦੀ ਹੈਗੀ, ਉੱਥੇ ਕੋਚਿੰਗ ਲੈਂਦੀ ਆ, ਤੇ ਦੋ ਕੁੜੀਆਂ ਜਿਹੜੀਆਂ ਉਹ ਪਹਿਲਾਂ ਕੰਮ ਕਰਾਉਂਦੀਆਂ ਸਰਪੰਚਣੀ ਦੇ ਘਰੇ, ਉੱਥੋਂ ਕੰਮ ਕਰਾ ਕੇ ਫਿਰ ਉਹ ਪੜ੍ਹਨ ਜਾਂਦੀਆਂ ਨੇ ਸ਼ਹਿਰ। ਤੇ ਜਿਹੜੀ ਸੁਰਿੰਦਰ ਕੌਰ ਆ ਉਹ ਨਾ ਸਬਜ਼ੀ ਦੀ ਰੇਹੜੀ ਲਾ ਲੈਂਦੀ ਆ ਸ਼ਹਿਰ ਦੇ ਵਿੱਚ ਹੀ। ਉਹ ਸੋਚਦੀ ਆ ਵੀ ਜੇ ਮੈਂ ਕੁਛ ਕਮਾਊਂਗੀ ਫੇਰ ਹੀ ਹਨਾ ਪੈਸਾ ਬਚੂਗਾ, ਵੀ ਹੁਣ ਜਿੰਨਾ ਖਾ ਲਿਆ ਪਹਿਨ ਲਿਆ ਵੀ ਉਹਦੇ ਨਾਲ ਤਾਂ ਕੁਛ ਬਣਨਾ ਨਹੀਂ। ਚਲੋ ਤਿੰਨੇ ਮਾਵਾਂ ਧੀਆਂ ਇਕੱਠੀਆਂ ਜਾਂਦੀਆਂ ਸ਼ਹਿਰ ਸਾਰੀਆਂ ਤੇ ਸ਼ਾਮ ਨੂੰ ਵਾਪਸ ਆ ਜਾਂਦੀਆਂ। ਚਲੋ ਜ਼ਿੰਦਗੀ ਉਹਨਾਂ ਦੀ ਰੁੜਨ ਲੱਗ ਜਾਂਦੀ ਆ।
ਤੇ ਫੀਸਾਂ ਵਗੈਰਾ ਸੀ ਜਿਹੜੀਆਂ ਉਹਨਾਂ ਦੀਆਂ, ਉਹ ਸਰਪੰਚਣੀ ਭਰ ਦਿੰਦੀ ਸੀ। ਸਰਪੰਚ ਦੇ ਕੋਈ ਔਲਾਦ ਨਹੀਂ ਸੀ, ਇਸ ਕਰਕੇ ਉਹ ਸਰਪੰਚਣੀ ਆ ਜਿਹੜੀ ਸੁਰਿੰਦਰ ਕੌਰ ਦੀਆਂ ਧੀਆਂ ਦਾ ਬਹੁਤ ਕਰਦੀ ਆ। ਤੇ ਚਲੋ ਸਮਾਂ ਗੁਜ਼ਰਦਾ ਤੇ ਇੱਕ ਦਿਨ ਨਾ ਉਹ ਗੁਰਦੁਆਰੇ ਕੋਲ ਰੇਹੜੀ ਲਾਈ ਖੜੀ ਹੁੰਦੀ ਆ ਤੇ ਸੁਰਿੰਦਰ ਕੌਰ ਦਾ ਬੇਟਾ ਤੇ ਨੂੰਹ ਉਤਰ ਕੇ ਗੁਰਦੁਆਰੇ ਜਾਂਦੇ ਆ। ਜਦੋਂ ਰਵੀ ਵੇਖਦਾ ਵੀ ਮੇਰੀ ਮਾਂ ਸਬਜ਼ੀ ਵਾਲੀ ਰੇਹੜੀ ਤੇ ਖੜੀ ਆ, ਤੇ ਉਹ ਕੋਲ ਆਉਂਦਾ ਤੇ ਪ੍ਰੀਤ ਵੀ ਆਉਂਦੀ ਆ, ਕਹਿੰਦੀ, ਬੁੱਢੀਏ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਪਤਾ ਇਸ ਸ਼ਹਿਰ ਦੇ ਵਿੱਚ ਮੇਰੇ ਪਾਪਾ ਦਾ ਕੀ ਸਟੇਟਸ ਆ? ਜੇ ਤੈਨੂੰ ਕਿਸੇ ਨੂੰ ਪਤਾ ਲੱਗ ਗਿਆ ਨਾ ਕਿ ਤੂੰ ਮੇਰੀ ਸੱਸ ਹੋ ਕੇ ਇੱਥੇ ਸਬਜ਼ੀ ਦੀ ਰੇਹੜੀ ਲਾਉਣੀ ਆ, ਤੂੰ ਮੇਰਾ ਨੱਕ ਵਢਾਉਣ ਤੇ ਤੁਲੀ ਹੋਈ ਆ। ਤੇ ਰਵੀ ਵੀ ਆਪਣੀ ਮਾਂ ਨੂੰ ਕਾਫੀ ਔਖਾ ਭਾਰਾ ਬੋਲਦਾ ਕਿ ਮਾਂ, ਤੈਨੂੰ ਪਤਾ ਨਹੀਂ ਇਸ ਸ਼ਹਿਰ ਦੇ ਵਿੱਚ ਮੇਰਾ ਤੇ ਪ੍ਰੀਤ ਦਾ ਕੀ ਸਟੇਟਸ ਆ, ਤੂੰ ਸਾਡਾ ਨੱਕ ਵਢਾਉਣ ਤੇ ਤੁਲੀ ਆ। ਉਹ ਕਹਿੰਦੀ ਵੀ ਜੇ ਤੁਹਾਡਾ ਐਡਾ ਹੀ ਸਟੇਟਸ ਆ, ਫਿਰ ਤੁਸੀਂ ਮਾਂ ਨੂੰ ਰੱਖ ਲੈਂਦੇ, ਵੀ ਮੈਂ ਤਾਂ ਆਪਣੀਆਂ ਧੀਆਂ ਲਈ ਕਰਨਾ ਹੀ ਆ, ਤੂੰ ਤਾਂ ਪੱਲਾ ਝਾੜ ਗਿਆ ਹੁਣ। ਤੇ ਰਵੀ ਆ ਜਿਹੜਾ ਗੁੱਸੇ ਦੇ ਵਿੱਚ ਆਪਣੀ ਮਾਂ ਦੀਆਂ ਸਬਜ਼ੀਆਂ ਜਿਹੀਆਂ ਡੋਲ੍ਹ ਦਿੰਦਾ ਤੇ ਉਹਨੂੰ ਕਹਿੰਦਾ ਕਿ ਅੱਜ ਤੋਂ ਬਾਅਦ ਤੂੰ ਇੱਥੇ ਨਹੀਂ ਖੜੀ ਹੋਣੀ ਚਾਹੀਦੀ, ਕਿਸੇ ਹੋਰ ਪਿੰਡ ਜਾਂ ਸ਼ਹਿਰ ਜਾ ਕੇ ਸਬਜ਼ੀ ਵੇਚ ਲਾ। ਉਹ ਕਹਿੰਦੀ, ਵਾਹ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਕਿੱਥੇ ਤਾਂ ਤੈਨੂੰ ਇਹ ਕਹਿਣਾ ਚਾਹੀਦਾ ਸੀ ਵੀ ਮਾਂ, ਮੇਰੇ ਹੁੰਦੇ ਤੈਨੂੰ ਸਬਜ਼ੀ ਵੇਚਣ ਦੀ ਕੀ ਲੋੜ ਆ। ਇੱਕ ਤੂੰ ਕਹਿਣਾ ਕਿ ਮੈਂ ਸਬਜ਼ੀ ਵੇਚਾਂ, ਉੱਤੋਂ ਤੂੰ ਕਹਿਣਾ ਕਿ ਕਿਸੇ ਨੂੰ ਪਤਾ ਵੀ ਨਾ ਲੱਗੇ। ਦੇਖ, ਉਹ ਘਰ ਤੇਰਾ ਹੋ ਸਕਦਾ, ਤੇਰੇ ਘਰ ਵਾਲੀ ਦਾ ਹੋ ਸਕਦਾ, ਸ਼ਹਿਰ ਤੇਰਾ ਨਹੀਂ ਹੋ ਸਕਦਾ। ਮੈਂ ਤਾਂ ਇਸ ਤਰ੍ਹਾਂ ਹੀ ਮਿਹਨਤ ਕਰੂੰਗੀ। ਚਲੋ ਭਾਈ, ਉਹ ਕਾਫੀ ਬਹਿਸ ਕਰਕੇ ਉੱਥੋਂ ਚਲੇ ਜਾਂਦੇ ਹੈਗੇ, ਗੁਰੂ ਘਰ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਆ। ਤੇ ਸੁਰਿੰਦਰ ਕੌਰ ਆ ਜਿਹੜੀ ਆਪਣੀਆਂ ਡਿੱਗੀਆਂ ਹੋਈਆਂ ਸਬਜ਼ੀਆਂ ਚੁੱਕਦੀ ਆ, ਪਰ ਸੁਰਿੰਦਰ ਕੌਰ ਆ ਜਿਹੜੀ ਆਪਣੀ ਮਿਹਨਤ ਨਾਲ ਕਾਫੀ ਪੈਸਾ ਕਮਾ ਲੈਂਦੀ ਆ ਤੇ ਉਹਨਾਂ ਦੀਆਂ ਜਿਹੜੀਆਂ ਉਹਦੀਆਂ ਕੁੜੀਆਂ ਹੁੰਦੀਆਂ, ਉਹਨਾਂ ਦੀ ਪੜ੍ਹਾਈ ਵੀ ਕੰਪਲੀਟ ਹੋ ਜਾਂਦੀ ਆ। ਚਲੋ ਸਮਾਂ ਗੁਜ਼ਰਦਾ ਰਹਿੰਦਾ ਤੇ ਇੱਧਰ ਪ੍ਰੀਤ ਦੇ ਪਾਪਾ ਦੀ ਇੱਕ ਦਿਨ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਆ। ਹੁਣ ਪ੍ਰੀਤ ਵੀ ਕੇਅਰਲੈਸ ਸੀ, ਉਹਨੂੰ ਵੀ ਕੁਛ ਨਹੀਂ ਪਤਾ ਸੀ ਤੇ ਰਵੀ ਸੀ ਜਿਹੜਾ, ਉਹਨੂੰ ਵੀ ਬਿਜ਼ਨਸ ਬਾਰੇ ਕੋਈ ਨੌਲੇਜ ਹੈ ਨਹੀਂ ਸੀ, ਕਿਉਂਕਿ ਉਹਨੇ ਬੀ ਐਸ ਸੀ ਕੀਤੀ ਹੋਈ ਸੀ। ਤੇ ਜਦੋਂ ਤੱਕ ਉਹਦਾ ਸਹੁਰਾ ਸੀ, ਪ੍ਰੀਤ ਨੇ ਤੇ ਰਵੀ ਨੇ ਐਸ਼ੋ ਆਰਾਮ ਹੀ ਵੇਖਿਆ ਸੀਗਾ, ਉਹਨਾਂ ਨੇ ਕੰਮ ਘੱਟ ਹੀ ਕੀਤਾ ਸੀ। ਇੱਕ ਦਿਨ ਅਚਾਨਕ ਪ੍ਰੀਤ ਦੇ ਪਾਪਾ ਨੂੰ ਹਾਰਟ ਅਟੈਕ ਆਉਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਆ। ਪ੍ਰੀਤ ਤੇ ਰਵੀ ਦਾ ਜਿਹੋ ਜਿਹਾ ਕੰਮ ਸੀ, ਉਹਨਾਂ ਦਾ ਬਿਜ਼ਨਸ ਵੱਲ ਕੋਈ ਖਾਸ ਧਿਆਨ ਨਹੀਂ ਸੀ ਤੇ ਪ੍ਰੀਤ ਦੇ ਪਾਪਾ ਨੂੰ ਵੀ ਇਹ ਸੀ ਕਿ ਚਲੋ ਬੱਚੇ ਆ, ਹੌਲੀ ਹੌਲੀ ਸਿੱਖ ਲੈਣਗੇ, ਪਰ ਆਹ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਹੁੰਦਾ। ਹੁਣ ਇੰਨਾ ਵੱਡਾ ਬਿਜ਼ਨਸ ਹੈਂਡਲ ਕਰਨਾ ਨਾ ਤਾਂ ਪ੍ਰੀਤ ਦੇ ਵੱਸ ਦੀ ਗੱਲ ਸੀ ਤੇ ਨਾ ਰਵੀ ਦੇ। ਆਪਣੇ ਪਾਪਾ ਦੀ ਮੌਤ ਤੋਂ ਬਾਅਦ ਪ੍ਰੀਤ ਤਾਂ ਵੈਸੇ ਹੀ ਟੁੱਟ ਜਾਂਦੀ ਆ, ਕਿਉਂਕਿ ਉਹਦੇ ਪਾਪਾ ਨੇ ਉਹਨੂੰ ਕੁਛ ਜ਼ਿਆਦਾ ਹੀ ਲਾਡ ਪਿਆਰ ਕੀਤਾ ਸੀ ਤੇ ਜ਼ਿਆਦਾ ਹੀ ਵਿਗਾੜਿਆ ਹੋਇਆ ਸੀ। ਆਪਣੀ ਮਾਂ ਨੂੰ ਤਾਂ ਉਹ ਇੰਨਾ ਸਮਝਦੀ ਨਹੀਂ ਸੀ। ਤੇ ਹੁਣ ਜਦੋਂ ਬਿਜ਼ਨਸ ਉਹਨਾਂ ਦੇ ਹੱਥਾਂ 'ਚ ਆ ਗਿਆ ਤੇ ਉਹਨਾਂ ਤੋਂ ਓਨਾ ਵਧੀਆ ਹੈਂਡਲ ਨਹੀਂ ਹੋਇਆ, ਉਵੇਂ ਉਹਨਾਂ ਨੇ ਐਸ਼ੋ ਆਰਾਮ ਜਾਰੀ ਰੱਖਿਆ। ਹੁਣ ਲੇਟ ਉੱਠਣਾ, ਲੇਟ ਪੈਣਾ, ਇਹੋ ਜਿਹੀਆਂ ਆਦਤਾਂ ਫਿਰ ਜੇ ਇੱਕ ਬਿਜ਼ਨਸਮੈਨ ਦੇ ਹੋਣਗੀਆਂ ਤਾਂ ਫਿਰ ਉਹ ਕਦੇ ਕਾਮਯਾਬ ਨਹੀਂ। ਬਿਜ਼ਨਸ ਆ ਜਿਹੜਾ ਉਹ ਘਾਟੇ ਦੇ ਵਿੱਚ ਚਲਿਆ ਗਿਆ ਤੇ ਘਾਟਾ ਇੰਨਾ ਸੀ ਕਿ ਉਹਦੀ ਭਰਪਾਈ ਕਰਨਾ ਉਹਨਾਂ ਲਈ ਨਾਮੁਮਕਿਨ ਹੋ ਗਿਆ ਤੇ ਉਹਨਾਂ ਨੇ ਬਿਜ਼ਨਸ ਨੂੰ ਜਿਹੜਾ ਨਿਲਾਮੀ ਤੇ ਲਾਤਾ।
ਅੱਜ ਪ੍ਰੀਤ ਤੇ ਰਵੀ ਦੇ ਬਿਜ਼ਨਸ ਦੀ ਨਿਲਾਮੀ ਸੀ, ਕਿਉਂਕਿ ਉਹ ਕਰੋੜਾਂ ਰੁਪਏ ਦੇ ਕਰਜ਼ੇ ਵਿੱਚ ਡੁੱਬ ਚੁੱਕੇ ਸੀ ਤੇ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਵੇਚ ਕੇ ਹੀ ਉਹ ਕਰਜ਼ਾ ਲਾਹੁਣਾ ਸੀ। ਇੱਕ ਪ੍ਰੋਪਰ ਵੱਡਾ ਹਾਲ ਹੁੰਦਾ ਜਿੱਥੇ ਨਿਲਾਮੀ ਹੋਣੀ ਹੁੰਦੀ ਆ ਬਿਜ਼ਨਸ ਦੀ। ਲੋਕ ਆ ਜਿਹੜੇ ਕੁਰਸੀਆਂ ਤੇ ਬੈਠੇ ਹੁੰਦੇ ਆ, ਪ੍ਰੀਤ ਤੇ ਰਵੀ ਦਾ ਚਿਹਰਾ ਪੂਰਾ ਉਤਰਿਆ ਹੋਇਆ ਹੁੰਦਾ। ਇੱਕ ਗੱਡੀ ਆਉਂਦੀ ਆ ਤੇ ਗੱਡੀ ਦੇ ਵਿੱਚੋਂ ਦੋ ਕੁੜੀਆਂ ਉਤਰਦੀਆਂ ਨੇ ਤੇ ਉਹ ਆ ਕੇ ਕੁਰਸੀਆਂ ਤੇ ਬੈਠ ਜਾਂਦੀਆਂ ਨੇ। ਜਦੋਂ ਨਿਲਾਮੀ ਸ਼ੁਰੂ ਹੁੰਦੀ ਆ, ਬੋਲੀ ਸ਼ੁਰੂ ਹੁੰਦੀ ਆ, ਤਾਂ ਇੱਕ ਕਰੋੜ ਤੋਂ ਸ਼ੁਰੂ ਹੁੰਦੀ ਆ, ਇੱਕ ਕਰੋੜ ਪੰਜਾਹ ਲੱਖ, ਇੱਕ ਕਰੋੜ ਪਚੱਤਰ ਲੱਖ, ਤੇ ਫਿਰ ਇੱਕ ਕੁੜੀ ਉੱਠਦੀ ਆ। ਇੱਕ ਕੁੜੀ ਉੱਠ ਕੇ ਕਹਿੰਦੀ ਆ ਕਿ ਦੋ ਕਰੋੜ। ਦੋ ਕਰੋੜ ਤੇ ਜਿਹੜੀ ਉਹ ਬੋਲੀ ਆ ਉਹ ਖਤਮ ਹੋ ਜਾਂਦੀ ਆ ਤੇ ਉਹ ਕੁੜੀ ਆ ਜਿਹੜੀ ਉਹ ਸਾਰਾ ਬਿਜ਼ਨਸ ਖਰੀਦ ਲੈਂਦੀ ਆ। ਫਿਰ ਸਟੇਜ ਦੇ ਉੱਤੇ ਉਹ ਕੁੜੀ ਨੂੰ ਬੁਲਾਇਆ ਜਾਂਦਾ ਹਨਾ, ਕਾਗਜ਼ ਜਿਹੜੇ ਬਿਜ਼ਨਸ ਦੇ ਹੁੰਦੇ ਆ ਉਹਨੂੰ ਹੈਂਡ ਓਵਰ ਕਰਨ ਲਈ। ਤੇ ਉਹ ਕੁੜੀ ਇਕੱਲੀ ਨਹੀਂ ਜਾਂਦੀ ਸਟੇਜ ਤੇ, ਉਹਦੇ ਨਾਲ ਦੋ ਕੁੜੀਆਂ ਤੇ ਇੱਕ ਔਰਤ ਹੁੰਦੀ ਆ। ਤੇ ਉਹਨਾਂ ਦਾ ਜਿਹੜਾ ਰਹਿਣ ਸਹਿਣ ਤੇ ਕੱਪੜਾ ਲੀੜਾ ਜਿਹੜਾ ਪਾਇਆ ਹੁੰਦਾ, ਉਹ ਐਂ ਲੱਗਦਾ ਹੁੰਦਾ ਕਿ ਇਹ ਪੂਰੇ ਵਧੀਆ ਘਰਾਣੇ ਦੀਆਂ ਪੜ੍ਹੀਆਂ ਲਿਖੀਆਂ ਤੇ ਬਹੁਤ ਅਮੀਰ ਨੇ। ਜਦੋਂ ਉਹ ਸਟੇਜ ਤੇ ਜਾਂਦੀਆਂ ਨੇ ਤਾਂ ਉਹਨਾਂ ਨੂੰ ਵੇਖ ਕੇ ਰਵੀ ਆ ਜਿਹੜਾ ਉਹ ਹੈਰਾਨ ਰਹਿ ਜਾਂਦਾ ਤੇ ਪ੍ਰੀਤ ਵੀ ਅੱਖਾਂ ਉਹਦੀਆਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਉਹ ਔਰਤਾਂ ਕੋਈ ਹੋਰ ਨਹੀਂ, ਰਵੀ ਦੀ ਮਾਂ ਤੇ ਉਹਦੀਆਂ ਭੈਣਾਂ ਸੀ। ਰਵੀ ਦੀ ਵੱਡੀ ਭੈਣ ਸ਼ਹਿਰ ਦੀ ਮੰਨੀ ਪਰਮੰਨੀ ਵਕੀਲ ਬਣ ਚੁੱਕੀ ਸੀ ਤੇ ਛੋਟੀ ਵੀ ਉਹਦੇ ਨਾਲ ਵਕੀਲ ਸੀ, ਤੇ ਜਿਹੜੀ ਤੀਸਰੀ ਭੈਣ ਸੀ ਉਹ ਕੋਈ ਜ਼ਿਆਦਾ ਨਹੀਂ ਪੜ੍ਹੀ ਸੀ, ਉਹਦਾ ਬਿਜ਼ਨਸ ਸੀ ਬੁਟੀਕ ਦਾ, ਸ਼ਹਿਰ ਦੇ ਵਿੱਚ ਮੰਨਿਆ ਪਰਮੰਨਿਆ ਸੀ। ਤੇ ਜਿਹੜੀ ਸੁਰਿੰਦਰ ਕੌਰ ਆ, ਉਹਦਾ ਵੀ ਰਹਿਣ ਸਹਿਣ ਆ ਜਿਹੜਾ ਉਹ ਬਿਲਕੁਲ ਬਦਲਿਆ ਹੋਇਆ ਸੀ। ਸੁਰਿੰਦਰ ਕੌਰ ਦੀਆਂ ਧੀਆਂ ਨੇ ਇੰਨੀ ਮਿਹਨਤ ਕਰ ਕੀਤੀ, ਮਿਹਨਤ ਕਰਕੇ ਉਹ ਕਾਮਯਾਬ ਹੋਈਆਂ ਤੇ ਉਹਨਾਂ ਨੇ ਆਪਣੀ ਮਾਂ ਦੀ ਜਿਹੜੀ ਜ਼ਿੰਦਗੀ ਆ, ਜੀਵਨ ਆ ਜਿਹੜਾ, ਉਹੀ ਬਦਲ ਦਿੱਤਾ ਸੀ। ਤੇ ਜਦੋਂ ਰਵੀ ਵੇਖਦਾ ਹਨਾ, ਉਹ ਪ੍ਰੀਤ ਆ ਜਿਹੜੀ ਬਿਜ਼ਨਸ ਦੇ ਕਾਗਜ਼ ਹੈਂਡ ਓਵਰ ਕਰਦੀ ਆ, ਤੇ ਉਹ ਆਪਣੀਆਂ ਨਣਦਾਂ ਵੱਲ ਵੇਖਦੀ ਆ, ਤਾਂ ਜਿਹੜੀ ਉਹਦੀ ਨਣਦ ਵਕੀਲ ਹੁੰਦੀ ਆ ਉਹ ਆਪ ਕਾਗਜ਼ ਨਹੀਂ ਫੜਦੀ, ਸਗੋਂ ਆਪਣੀ ਮਾਂ ਨੂੰ ਕਹਿੰਦੀ ਆ ਕਿ ਤੁਸੀਂ ਕਾਗਜ਼ ਲੈ ਲਓ। ਚਲੋ ਉਹ ਕਾਗਜ਼ ਫੜਦੇ ਆ, ਪੂਰਾ ਜਿਹੜਾ ਹੁੰਦਾ ਗਾ ਕਾਗਜ਼ੀ ਕਾਰਵਾਈ ਕਰਕੇ। ਉਸ ਤੋਂ ਬਾਅਦ ਉਹ ਚਾਰੋਂ ਜਾਣੀਆਂ ਸਟੇਜ ਤੋਂ ਆਉਂਦੀਆਂ ਤਾਂ ਪ੍ਰੀਤ ਆ ਜਿਹੜੀ ਉਹ ਰਵੀ ਨੂੰ ਕਹਿੰਦੀ ਆ ਕਿ ਤੇਰੀ ਮਾਂ ਤੇ ਤੇਰੀਆਂ ਭੈਣਾਂ ਦਾ ਅੱਜ ਹੁਲੀਆ ਹੀ ਬਦਲਿਆ ਪਿਆ। ਜਦੋਂ ਉਹ ਜਾਂਦੀਆਂ ਨੇ ਤਾਂ ਉੱਥੇ ਇੱਕ ਬੰਦਾ ਖੜਾ ਹੁੰਦਾ ਤੇ ਉਹ ਕਹਿੰਦਾ ਕਿ ਇਹ ਆਪਣੇ ਸ਼ਹਿਰ ਦੀਆਂ ਮੰਨੀਆਂ ਪਰਮੰਨੀਆਂ ਵਕੀਲ ਨੇ ਤੇ ਇਹ ਉਹਨਾਂ ਦੀ ਮਾਂ ਗੀ। ਇਹ ਬਹੁਤ ਸੰਘਰਸ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚੋਂ ਇੱਥੋਂ ਤੱਕ ਆਈਆਂ ਨੇ ਤੇ ਇਹਨਾਂ ਨੇ ਮਤਲਬ ਇੰਨਾ ਕੁ ਪੈਸਾ ਕਮਾ ਲਿਆ ਵੀ ਇਹ ਸ਼ਹਿਰ ਦੇ ਕਿਸੇ ਵੀ ਵੱਡੇ ਤੋਂ ਵੱਡੇ ਬਿਜ਼ਨਸਮੈਨ ਦਾ ਬਿਜ਼ਨਸ ਆ ਜਿਹੜਾ ਇਹ ਖਰੀਦਣ ਦੀ ਔਕਾਤ ਰੱਖਦੇ ਆ। ਇਹ ਸੁਣ ਕੇ ਪ੍ਰੀਤ ਆ ਜਿਹੜੀ ਉਹ ਹੋਰ ਵੀ ਹੈਰਾਨ ਰਹਿ ਜਾਂਦੀ ਆ। ਤੇ ਜਦੋਂ ਉਹ ਉੱਥੋਂ ਚਲੀਆਂ ਜਾਂਦੀਆਂ ਨੇ ਤਾਂ ਪ੍ਰੀਤ ਉਹਨੂੰ ਕਹਿੰਦੀ ਆ ਕਿ ਤੇਰੀ ਮਾਂ ਆ ਗਈ, ਉਹਨੂੰ ਰੋਕ ਲਾ, ਵੀ ਜੇ ਮੇਰੇ ਪਿਓ ਦਾ ਬਿਜ਼ਨਸ ਅੱਜ ਬਚਦਾ ਤਾਂ ਬਚਾ ਲਾ, ਵੀ ਮੈਂ ਤਾਂ ਆਪਣੇ ਪਿਓ ਦੀ ਫੋਟੋ ਨਾਲ ਵੀ ਅੱਖ ਮਿਲਾਉਣ ਜੋਗੀ ਨਹੀਂ ਰਹੀ। ਐਂ ਕਰ, ਤੂੰ ਆਪਣੀ ਮਾਂ ਨੂੰ ਕਹਿ ਵੀ ਆਪਾਂ ਨੂੰ ਕੁਛ ਤਾਂ ਛੱਡੇ। ਉਹ ਕਹਿੰਦਾ ਵੀ ਇਹ ਉਹੀ ਮਾਂ ਗੀ ਨਾ ਜਿਹਨੂੰ ਆਪਾਂ ਘਰੋਂ ਕੱਢਿਆ ਸੀ, ਹੁਣ ਉਹ ਕਿਉਂ ਦੇਊਗੀ? ਉਹ ਕਹਿੰਦੀ ਵੀ ਤੂੰ ਕੋਸ਼ਿਸ਼ ਕਰਕੇ ਤਾਂ ਵੇਖ, ਚੱਲ ਮੈਂ ਚੱਲਦੀ ਹਾਂ ਤੇਰੇ ਨਾਲ। ਚਲੋ ਉਹ ਪਿੱਛੇ ਤੱਕ ਉਹਨਾਂ ਦੇ ਨਾਲ ਆਉਂਦੇ ਆ ਤੇ ਉਧਰੋਂ ਸੁਰਿੰਦਰ ਕੌਰ ਤੇ ਉਹਦੀਆਂ ਧੀਆਂ ਹਜੇ ਗੱਡੀ 'ਚ ਬੈਠਣ ਹੀ ਲੱਗੀਆਂ ਹੁੰਦੀਆਂ, ਤਾਂ ਰਵੀ ਆ ਜਿਹੜਾ ਭੱਜ ਕੇ ਆਪਣੀ ਮਾਂ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਕਿ ਮਾਂ, ਮਾਂ ਮੈਨੂੰ ਮਾਫ਼ ਕਰ ਦੇ।
ਤੇ ਜਦੋਂ ਉਹ ਇਹ ਗੱਲ ਕਹਿੰਦਾ ਤਾਂ ਰਵੀ ਦੀ ਜਿਹੜੀ ਵੱਡੀ ਭੈਣ ਆ, ਉਹ ਕਹਿੰਦੀ ਆ, "Who are you? ਕੌਣ ਹੋ ਤੁਸੀਂ? ਕਿਹੜੀ ਮਾਂ? ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਤੇਰੀ ਮਾਂ ਗੀ? ਕੋਈ ਮਾਂ ਨਹੀਂ, ਇਹ ਸਾਡੀ ਕੋਈ ਮਾਂ ਗੀ, ਤੇਰੀ ਕੋਈ ਮਾਂ ਨਹੀਂ।" ਉਹ ਕਹਿੰਦਾ ਕਿ ਮਾਂ, ਤੂੰ ਮੇਰਾ ਹਾਲ ਵੇਖ, ਅੱਜ ਤੇਰਾ ਪੁੱਤ ਆ ਜਮਾਂ ਸੜਕ ਤੇ ਆ ਗਿਆ, ਤੈਨੂੰ ਰਹਿਮ ਨਹੀਂ ਆਉਂਦਾ? ਤੇਰਾ ਇਕਲੌਤਾ ਪੁੱਤ ਆ ਹਨਾ, ਅੱਜ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਿਆ। ਤੂੰ ਐਂ ਕਰ, ਅੱਧਾ ਬਿਜ਼ਨਸ ਆ ਜਿਹੜਾ ਉਹ ਮੈਨੂੰ ਦੇ ਦੇ, ਜਾਂ ਮੈਨੂੰ ਕੁਛ ਪੈਸੇ ਦੇ ਦੇ ਕਿ ਮੈਂ ਆਪਣਾ ਨਵਾਂ ਕੰਮ ਸ਼ੁਰੂ ਕਰ ਸਕਾਂ, ਵੀ ਐਂ ਤਾਂ ਅਸੀਂ ਬਰਬਾਦ ਹੋ ਜਾਵਾਂਗੇ। ਪ੍ਰੀਤ ਵੀ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੰਮੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਪਰ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ। ਮੈਂ ਚਾਹੁੰਦੀ ਆ ਕਿ ਤੁਸੀਂ ਸਾਨੂੰ ਮਾਫ ਕਰਕੇ ਤੁਸੀਂ ਸਾਨੂੰ ਆਪਣੇ ਕੋਲ ਰੱਖੋ। ਤਾਂ ਫਿਰ ਸੁਰਿੰਦਰ ਕੌਰ ਨਹੀਂ ਬੋਲਦੀ, ਤਾਂ ਉਹਦੀ ਛੋਟੀ ਕੁੜੀ ਕਹਿੰਦੀ ਆ ਕਿ ਭਾਬੀ ਜੀ, ਤੁਸੀਂ ਕਹਿੰਦੇ ਸੀ ਨਾ ਕਿ ਗੱਲਾਂ ਤਾਂ ਬਹੁਤ ਆਉਂਦੀਆਂ ਨੇ, ਪੱਲੇ ਕੁਛ ਹੈ ਨਹੀਂ। ਤੈਨੂੰ ਮੈਨੂੰ ਲੱਗਦਾ ਵੀ ਤੇਰੀ ਗੱਲ ਦਾ ਜਿਹੜਾ ਜਵਾਬ ਮਿਲ ਗਿਆ ਹੋਣਾ। ਆਪਣੇ ਚੰਗੇ ਸਮੇਂ ਦੇ ਵਿੱਚ ਕਦੇ ਵੀ ਪੈਰ ਨਹੀਂ ਛੱਡਣੇ ਚਾਹੀਦੇ ਤੇ ਜਾਨਵਰਾਂ ਤੇ ਕੀੜੇ ਮਕੌੜਿਆਂ ਵਰਗਾ ਬਿਹੇਵ ਨਹੀਂ ਕਰਨਾ ਚਾਹੀਦਾ ਆਪਣੇ ਪਰਿਵਾਰਕ ਮੈਂਬਰਾਂ ਨਾਲ, ਕਿਉਂਕਿ ਇਹ ਸਮਾਂ ਗਾ, ਸਮਾਂ ਤਾਂ ਤਕੜੇ ਤਕੜਿਆਂ ਦੀ ਪਿੱਠ ਲਵਾ ਦਿੰਦਾ ਤੇ ਇਹ ਨਹੀਂ ਪਤਾ ਕਿ ਕਦੋਂ ਕੌਣ ਰਾਜਾ ਬਣ ਜੇ ਤੇ ਕਦੋਂ ਕੌਣ ਭਿਖਾਰੀ। ਸਾਨੂੰ ਆਪਣੀ ਮਿਹਨਤ ਤੇ ਭਰੋਸਾ ਸੀ ਤੇ ਸਾਨੂੰ ਪਤਾ ਸੀ ਕਿ ਅਸੀਂ ਆਪਣੀ ਮਿਹਨਤ ਨਾਲ ਅੱਗੇ ਜ਼ਰੂਰ ਵਧਣਾ, ਪਰ ਤੁਸੀਂ ਸਾਨੂੰ ਭਿਖਾਰੀ ਸਮਝਿਆ, ਸਾਡੀ ਬੇਇੱਜ਼ਤੀ ਕੀਤੀ, ਉਹ ਬੇਇੱਜ਼ਤੀ ਨਹੀਂ ਅਸੀਂ ਭੁੱਲ ਸਕਦੇ। ਉਹ ਬੜੀਆਂ ਮਿੰਨਤਾਂ ਕਰਦੇ ਆ, ਪਰ ਸੁਰਿੰਦਰ ਕੌਰ ਦੀਆਂ ਧੀਆਂ ਆਪਣੀ ਮਾਂ ਨੂੰ ਗੱਡੀ 'ਚ ਬੈਠਣ ਲਈ ਕਹਿੰਦੀਆਂ ਤੇ ਆਪ ਵੀ ਗੱਡੀ 'ਚ ਬੈਠ ਕੇ ਉੱਥੋਂ ਚਲੀਆਂ ਜਾਂਦੀਆਂ ਤੇ ਰਵੀ ਤੇ ਪ੍ਰੀਤ ਆ ਜਿਹੜੇ ਉਹਨਾਂ ਵੱਲ ਵੇਖਦੇ ਰਹਿ ਜਾਂਦੇ ਆ। ਹਾਂਜੀ ਦੋਸਤੋ, ਬਹੁਤ ਸਾਰੇ ਪੁੱਤਰ ਨੂੰਹਾਂ ਇਸ ਤਰ੍ਹਾਂ ਹੁੰਦੇ ਆ ਵੀ ਜਦੋਂ ਉਹ ਕਾਫੀ ਪੈਸਾ ਕਮਾਉਂਦੇ ਆ ਤਾਂ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸਾਡੇ ਜਿਹੜੀਆਂ ਭੈਣਾਂ ਨੇ ਸਾਡੇ ਤੇ ਬੋਝ ਨੇ ਜਾਂ ਸਾਡੇ ਮਾਂ ਪਿਓ ਨੇ ਉਹ ਤਾਂ ਕੀੜੇ ਮਕੌੜੇ ਨੇ। ਸਮਾਂ ਸਾਰਿਆਂ ਦਾ ਬਦਲਦਾ, ਜੇ ਕੋਈ ਮਿਹਨਤ ਦੇ ਜ਼ੋਰ ਤੇ ਹਨਾ ਆਪਣਾ ਸਮਾਂ ਬਦਲਣ ਦੀ ਔਕਾਤ ਰੱਖਦਾ ਤਾਂ ਉਹਦੇ ਦਿਨ ਜ਼ਰੂਰ ਬਦਲਦੇ ਆ। ਜੇ ਸਾਡਾ ਚੰਗਾ ਸਮਾਂ ਚੱਲ ਰਿਹਾ ਤਾਂ ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਸਾਨੂੰ ਆਪਣੇ ਪਰਿਵਾਰ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਇੱਕ ਪਰਿਵਾਰ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਜੇ ਇੱਕ ਪਿੱਛੇ ਚੱਲ ਰਿਹਾ ਤਾਂ ਉਹ ਕਦੇ ਨਾਲ ਨਹੀਂ ਰਲ ਸਕਦਾ। ਪਰਿਵਾਰ ਉਹੀ ਹੁੰਦਾ ਜਿੱਥੇ ਸਾਰੇ ਰਲ ਮਿਲ ਕੇ ਮਿਹਨਤ ਕਰਦੇ ਆ ਤੇ ਰਲ ਮਿਲ ਕੇ ਇਨਵੈਸਟਮੈਂਟ ਕਰਦੇ ਆ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ ਹੀ ਮੁੱਖ ਹੋ ਗਿਆ ਤੇ ਜੇ ਤੁਹਾਡੇ ਕੋਲ ਪੈਸਾ ਤਾਂ ਹੀ ਤੁਹਾਡੇ ਜਿਹੜੇ ਰਿਸ਼ਤੇ ਨਾਤੇ ਬਚੇ ਰਹਿੰਦੇ ਆ, ਅਦਰਵਾਈਜ਼ ਸਾਰੇ ਤੁਹਾਡੇ ਤੋਂ ਪਾਸਾ ਵੱਟਦੇ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।